R B India T V News ਤੇ ਜਿਵੇਂ ਤੁਸੀਂ ਪਲ ਪਲ ਦੀਆਂ ਜਿਹੜੀਆਂ ਖਬਰਾਂ ਦੇਖਦੇ ਰਹਿੰਦੇ ਹੋ, ਅੱਜ nakodar ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। nakodar ਦੇ ਰੇਲਵੇ ਰੋਡ ਤੇ ਖੜੇ ਆ, ਜਿੱਥੇ ਕਿ ਇੱਕ ਚੋਰਾਂ ਵੱਲੋਂ ਇੱਕ ਗੈਸ ਦੀ ਦੁਕਾਨ ਤੇ, ਜਿਹੜੇ ਮਿਹਨਤ ਕਰਦਾ ਹੈ ਬੰਦਾ, ਉਹਦੀ ਦੁਕਾਨ ਤੇ ਚੋਰੀ ਕੀਤੀ ਗਈ ਹੈ। ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਗਿਆ ਆ। ਔਰ ਤੁਸੀਂ ਦੇਖ ਸਕਦੇ ਆ, ਇੱਥੋਂ ਜਿਹੜੀ ਛੱਤ ਜਿਹੜੀ ਆ ਪਾੜੀ ਗਈ ਸੀਗੀ ਔਰ ਉਹਨਾਂ ਵੱਲੋਂ ਹੁਣ ਥੋੜ੍ਹੀ ਜਿਹੀ ਰਿਪੇਅਰ ਕਰਵਾ ਕੇ, ਕਿਉਂਕਿ ਬ- ਬਰਸਾਤਾਂ ਦਾ ਮੌਸਮ ਆ, ਤੇ ਉਹਨਾਂ ਵੱਲੋਂ ਰਿਪੇਅਰ ਕਰਵਾਈ ਗਈ ਆ। ਔਰ ਭਾਜੀ ਉਹਨੀ ਸਾਡੇ ਨਾਲ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਾਮ ਜੀ ਚੁੰਬਰ।
ਜੀ, ਤੇ ਆਪਣੀ ਦੁਕਾਨ ਦਾ ਕੀ ਨਾਮ ਹੈਗਾ?
ਅਹ ਮੇਰੀ ਦੁਕਾਨ ਦਾ ਨਾਮ ਹੈਗਾ ਰਾਮ ਗੈਸ ਚੁੱਲ੍ਹੇ ਰਿਪੇਅਰ।
ਭਾਜੀ, ਕੀ ਗੱਲਬਾਤ ਹੋਈ ਆ?
ਔਰ ਸਵੇਰੇ ਜਦੋਂ ਮੈਂ ਬੱਚੇ ਨੂੰ ਸਕੂਲੇ ਛੱਡ ਕੇ ਸ਼ਟਰ ਆ ਕੇ ਖੋਲ੍ਹਿਆ ਤਾਂ ਦੇਖਿਆ ਵੀ ਆਪਣੇ ਉੱਪਰੋਂ ਛੱਤ ਜਿਹੜੀ ਹੈਗੀ ਆ ਤੋੜੀ ਪਈ ਹੈ, ਅੰਦਰੋਂ ਸਮਾਨ ਕੱਢਿਆ ਹੈ।
ਜੀ।
ਤੇ
ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਨੁਕਸਾਨ ਜੀ ਪੰਜਾਹ ਤੋਂ ਸੱਠ ਦੀ ਰੇਂਜ ਦੇ ਵਿੱਚ ਹੋ ਗਿਆ, ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਏ।
ਇਹ ਚੋਰ ਜਿਹੜੇ ਆ ਛੱਤ ਪਾੜ ਕੇ ਉੱਪਰੋਂ ਥੱਲੇ ਆਏ ਆ?
ਹਾਂਜੀ ਹਾਂਜੀ, ਉੱਪਰੋਂ ਆਣ ਕੇ ਪਹਿਲਾਂ ਉਹਨਾਂ ਨੇ ਕੈਮਰਾ ਲਾਇਆ।
ਜੀ।
ਕੈਮਰਾ ਲਾ ਕੇ ਉੱਪਰ ਹੀ ਕੋਠੇ ਤੇ ਰੱਖਿਆ ਸੀਗਾ।
ਅੱਛਾ, ਕੈਮਰਾ ਵੀ ਲੱਗਾ ਹੋਇਆ ਸੀਗਾ?
ਹਾਂਜੀ, ਆਹ ਦੇਖੋ ਕੈਮਰਾ, ਆਹ ਦੇਖੋ।
ਜੀ। ਜੀ ਜੀ।
ਆਹ ਕੈਮਰਾ ਲੱਗਾ ਸੀਗਾ। ਇਹਨੂੰ ਪਹਿਲਾਂ ਉਹਨਾਂ ਨੇ ਉੱਥੋਂ ਲਾਹ ਕੇ ਉੱਪਰ ਹੀ ਲਿਫਾਫੇ 'ਚ ਪਾ ਕੇ ਰੱਖਿਆ ਸੀਗਾ।
ਜੀ।
ਇਹ ਨਹੀਂ ਪਤਾ ਲੈ ਕੇ ਜਾਣਾ ਸੀਗਾ ਜਾਂ ਇੱਥੇ ਛਾ- ਕਿੱਦਾਂ ਭੁੱਲ ਗਏ ਜਾਂ ਕੋਈ ਆ ਗਿਆ, ਕੋਈ ਇਹਦੇ ਬਾਰੇ ਨਹੀਂ ਪਤਾ।
ਅੱਛਾ ਜੀ। ਜੀ। ਤੇ ਕਿਵੇਂ ਦਾ ਨੁਕਸਾਨ ਜਿਹੜਾ, ਪੈਸੇ ਵੀ ਕੋਈ ਸੀਗੇ ਕਿ ਵੀ ਹੋਰ ਵੀ ਕੁਝ ਲੈ ਗਏ ਨਾਲ?
ਪੰਜ ਹਜ਼ਾਰ ਕੈਸ਼ ਸੀਗਾ ਤੇ ਕੋਈ ਪਿੱਤਲ ਦੇ ਸੀਗੇ ਪੁਰਜੇ ਜਿਹੜੇ ਚੁੱਲ੍ਹਿਆਂ, ਗੈਸ ਚੁੱਲ੍ਹੇ ਰਿਪੇਅਰ ਦੀ ਦੁਕਾਨ ਹੈ ਉਹ, ਤੇ ਉਹਨਾਂ ਦੇ ਵਿੱਚ ਪਾਈ ਦੇ ਆ ਤੇ ਦੋ ਚੁੱਲ੍ਹੇ ਸੀਗੇ, ਜਾਣੀ ਮਿਲ ਮਿਲਾ ਕੇ ਚੁੱਲ੍ਹਿਆਂ ਦੇ ਉੱਤੋਂ ਬਰਨਲ ਬੁਰਨਲ ਲੈ ਗਏ ਲਾਹ ਕੇ, ਤੇ ਪੰਜਾਹ ਸੱਠ ਦੀ ਰੇਂਜ ਦੇ ਵਿੱਚ ਨੁਕਸਾਨ ਹੋ ਗਿਆ।
ਠੀਕ ਹੈ ਜੀ। ਬਹੁਤ ਵੱਡਾ ਨੁਕਸਾਨ ਹੈਗਾ, ਜਿੱਦਾਂ ਮਿਹਨਤੀ ਬੰਦੇ ਲਈ ਤਾਂ ਬਹੁਤ ਵੱਡਾ ਨੁਕਸਾਨ ਹੈਗਾ ਜੀ ਇਹ।
ਬਹੁਤ ਬਹੁਤ ਵੱਡਾ ਜੀ, ਬਹੁਤ ਵੱਡਾ। ਮਿਹਨਤੀ ਆਦਮੀ ਨੇ ਤਾਂ ਮਿਹਨਤ ਕਰਕੇ ਖਾਣਾ ਹੁੰਦਾ ਆ, ਲੇਕਿਨ ਇਹ ਚੋ- ਚੋਰਾਂ ਨੇ ਤਾਂ ਉਹੀ ਚੀਜ਼ ਜਿਹੜੀ ਹੈਗੀ ਆ ਹਜ਼ਾਰ ਰੁਪਏ ਦੀ ਦੋ ਸੌ ਤਿੰਨ ਸੌ ਦੇ ਵਿੱਚ ਵੇਚ ਦੇਣੀ ਹੈ।
ਜੀ।
ਉਹਨਾਂ ਦੇ ਕਿਹੜੇ ਪੈਸੇ ਲੱਗੇ ਹੁੰਦੇ ਆ।
ਜੀ ਜੀ। ਤੇ ਪ੍ਰਸ਼ਾਸਨ ਤੋਂ ਕੀ ਮੰਗ ਹੈਗੀ ਆ?
ਪ੍ਰਸ਼ਾਸਨ ਤੋਂ ਇਹ ਹੀ ਮੰਗ ਹੈ ਵੀ ਉਹਨਾਂ ਨੂੰ, ਚੋਰਾਂ ਨੂੰ, ਕੋਈ ਵੀ ਚੋਰ ਹੈਗੇ ਆ, ਚਾਹੇ ਮੋਟਰਸਾਈਕਲ ਚੋਰ ਹੋਣ, ਚਾਹੇ ਕੋਈ ਵੀ ਚੋਰ ਹੋਣ, ਇਸ ਤਰ੍ਹਾਂ ਕਿਸੇ ਦੇ ਨਾਲ ਗਰੀਬ ਮਾਰ ਨਾ ਕਰਿਆ ਕਰਨ। ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਵੀ ਚੋਰਾਂ ਨੂੰ ਪਤਾ ਲੱਗੇ ਵੀ ਇਸ ਤਰ੍ਹਾਂ ਚੋਰੀ ਨਹੀਂ ਕਰਨੀ ਚਾਹੀਦੀ।
ਜੀ।
ਤੇ ਜੇ ਕਿਸੇ ਪਬਲਿਕ ਦੇ ਅ, ਗੁੱਸੇ ਦੇ ਵਿੱਚ ਆ ਕੇ ਪਬਲਿਕ ਦੇ ਹੱਥ ਆ ਜਾਵੇ ਤਾਂ ਜੇ ਇਹ ਪ੍ਰਸ਼ਾਸਨ ਫਿਰ ਉਹਨਾਂ ਨੂੰ ਕੰਪਲੇਂਟ ਕਰ ਦਿੰਦੀ ਹੈ ਵੀ ਤੁਸੀਂ ਇਹਨੂੰ ਕਿਉਂ ਮਾਰਿਆ, ਇਹਨੂੰ ਐਂ ਕੀਤਾ ਜਾਊਗਾ, ਅਗਲੇ ਦੇ ਗੁੱਸੇ ਦੇ ਵਿੱਚ ਆ ਕੇ ਕਰਨਾ ਹੀ ਹੈ।
ਜੀ। ਔਰ ਇਹ ਹੁਣ ਜਿਹੜਾ ਤੁਸੀਂ ਦੇਖ ਸਕਦੇ ਹੋ nakodar ਦੇ ਵਿੱਚ ਲਗਾਤਾਰ ਜਿਹੜੀਆਂ ਚੋਰੀਆਂ ਹੋ ਰਹੀਆਂ ਆ, ਤੇ ਪੁਲਿਸ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ ਇੱਕ ਜਿੱਦਾਂ ਅੱਗੇ ਪੀਸੀਆਰ ਜਿਹੜੀ ਹੁੰਦੀ ਸੀਗੀ, ਉਹਦੇ ਨਾਲ ਵੀ ਥੋੜ੍ਹਾ ਕੰਟਰੋਲ ਰਹਿੰਦਾ ਸੀਗਾ।
ਹਾਂਜੀ, ਕੰਟਰੋਲ ਤਾਂ ਰਹਿੰਦਾ ਆ ਸਾਰੇ, ਚਲੋ ਆਪਣੀ ਪੁਲਿਸ ਵੀ ਡਿਊਟੀ ਨਿਭਾ ਰਹੀ ਆ, ਲੇਕਿਨ ਚੋਰ ਦਾ ਚੋਰ ਕਰੀ ਜਾਂਦੇ ਆ ਜੀ, ਚੋਰੀ ਕਰਦੇ ਆ, ਉਹਨਾਂ ਨੂੰ ਕੋਈ ਪੁਲਿਸ ਦਾ ਡਰ ਨਹੀਂ, ਕਿਸੇ ਦਾ ਕੋਈ ਡਰ ਨਹੀਂ ਹੈਗਾ।
ਉਹ ਆਪਣੇ ਆਪਣਾ ਕੰਮ ਕਰੀ ਜਾਂਦੇ ਰਹਿੰਦੇ ਆ, ਉਹਨਾਂ ਨੂੰ ਕੋਈ ਨਹੀਂ ਕਿਸੇ ਦੇ ਨਾਲ ਹੈਗਾ। ਕੋਈ ਜੇ ਡਰ ਹੋਵੇ ਕਿਸੇ ਦਾ ਤੇ ਕੋਈ ਇਹਦਾ ਦਿਨ ਦਿਹਾੜੇ ਹੀ ਮੋਟਰਸਾਈਕਲ ਚੁੱਕ ਕੇ ਲੈ ਜਾਂਦੇ ਆ। ਚਲੋ ਇਹ ਤਾਂ ਰਾਤ ਨੂੰ ਕੀਤੀ ਹੋਊਗੀ ਕਿਸੇ ਨੇ ਚੋਰੀ, ਤੇ ਉਹ ਦ- ਲੋਕੀ ਦਿਨੇ ਹੀ ਕਰ ਲੈ ਜਾਂਦੇ ਆ, ਕਿਸੇ ਦਾ ਡਰ ਹੀ ਨਹੀਂ ਹੈਗਾ।
ਜੀ।
ਹਾਂਜੀ।
ਅ, ਤੁਸੀਂ ਦੇਖ ਸਕਦੇ ਸੀਗੇ nakodar ਦੇ ਵਿੱਚ ਇੱਕ ਗੈਸ ਦੀ ਦੁਕਾਨ ਨੂੰ ਜਿਹੜਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਪ੍ਰਸ਼ਾਸਨ ਵੱਲੋਂ ਵੀ ਉਹਨਾਂ ਵੱਲੋਂ ਮੰਗਿਆ ਵੀ ਜਿਹੜਾ ਇਹਨਾਂ ਨੂੰ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਔਰ ਤੁਸੀਂ ਦੇਖਦੇ ਰਹੋ R B India T V News, ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।